ਮੇਰਾ ਦੇਸ਼ ਬਹਿਸ਼ਤੋਂ ਚੰਗਾ, ਜਿੱਥੇ ਘਰ ਘਰ ਵਿੱਚ ਨਵਾਬੀ। ਬੰਦੇ ਸੋਹਣੇ, ਮਿੱਠੀ ਬੋਲੀ ਬੋਲਣ ਨਿੱਤ ਪੰਜਾਬੀ। ਨੀ ਬੋਲੀ ਪੰਜਾਬ ਦੀਏ, ਤੈਨੂੰ ਹਰਦਮ ਠੰਡੀਆਂ ਛਾਵਾਂ। ਨੀ ਬੋਲੀ ਪੰਜਾਬ ਦੀਏ, ਤੈਨੂੰ ਹਰਦਮ ਠੰਡੀਆਂ ਛਾਵਾਂ। ਨੀ ਡਾਲੀ ਗੁਲਾਬ ਦੀਏ, ਤੇਰੀਆਂ ਮਹਿਕ ਰਹੀਆਂ ਲਫਟਾਵਾਂ। ਤੇਰੇ ਜਿਹੀ ਏ ਨਾ ਕੋਈ ਮਿੱਠੀ, ਨਾ ਕੋਈ ਸੁਣੀ ਤੇ ਨਾ ਕੋਈ ਡਿੱਠੀ। ਤੇਰੀਆਂ ਸਾਥਣਾਂ ਤੋਂ ਤੇਰੇ ਸਿਰ ਤੇ ਛਤਰ ਝੁਲਾਵਾਂ। ਨੀ ਬੋਲੀ ਪੰਜਾਬ ਦੀਏ, ਤੈਨੂੰ ਹਰਦਮ ਠੰਡੀਆਂ ਛਾਵਾਂ। ਇੱਧਰੋਂ ਉੱਧਰੋਂ ਆਈਆਂ ਚੱਲ ਕੇ, ਬੈਠ ਰਹੀਆਂ ਤੇਰਾ ਬੂਹਾ ਮੱਲ ਕੇ। ਮੈਂ ਪਰੀ ਪਰਦੇਸਣ ਨੂੰ ਤੇਰੇ ਘਰ ਦੀ ਗੋਲੀ ਬਣਾਵਾਂ। ਨੀ ਬੋਲੀ ਪੰਜਾਬ ਦੀਏ, ਤੈਨੂੰ ਹਰਦਮ ਠੰਡੀਆਂ ਛਾਵਾਂ। ਘਰ ਘਰ ਹੀਰਾਂ ਤੇ ਘਰ ਘਰ ਸੱਸੀਆਂ, ਦੁੱਧ ਦਹੀਂ ਦੀਆਂ ਰਿੜਕਣ ਲੱਸੀਆਂ। ਚਾਟੀ ਵਿੱਚ ਛਣਕ ਰਹੀਆਂ ਚੂੜੇ ਵਾਲੀਆਂ ਬਾਹਾਂ। ਨੀ ਬੋਲੀ ਪੰਜਾਬ ਦੀਏ, ਤੈਨੂੰ ਹਰਦਮ ਠੰਡੀਆਂ ਛਾਵਾਂ। ਖੇਤ ਉਗਲਣ ਤੇਰੇ ਸੋਨਾ ਚਾਂਦੀ, ਬਹਿਸ਼ਤ ਤੇਰੇ ਚਰਨਾਂ ਦੀ ਬਾਂਦੀ। ਖੇਤ ਉਗਲਣ ਤੇਰੇ ਸੋਨਾ ਚਾਂਦੀ, ਬਹਿਸ਼ਤ ਤੇਰੇ ਚਰਨਾਂ ਦੀ ਬਾਂਦੀ। ਗਜਰਾਜ ਤੇਰੇ ਚਰਨਾਂ ਨੂੰ ਧੋਣ ਹਿਮਾਲੀ ਬਰਫਾਵਾਂ। ਨੀ ਬੋਲੀ ਪੰਜਾਬ ਦੀਏ, ਤੈਨੂੰ ਹਰਦਮ ਠੰਡੀਆਂ ਛਾਵਾਂ।